ਸਿੰਘ ਜੀ, ਅੱਜ ਆਪਣੇ ਜਿਹੜੇ ਪਿੰਡ ਬੱਛੋਆਣੇ ਦਾ ਨੌਜਵਾਨ ਲੜਕਾ ਜਿਹੜਾ ਕਬੱਡੀ ਦੇ ਵਿੱਚ ਜਿਹਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਅੱਜ ਇੱਥੇ ਪਹੁੰਚ ਰਿਹਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਖੁਸ਼ੀ।
ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਇਸ ਪਲੇਅਰ ਦਾ ਨਾਮ ਹੀ ਖੁਸ਼ੀ ਹੈ। ਖੁਸ਼ੀ ਕਰਕੇ ਸਾਰੀ ਦੁਨੀਆ ਜਾਣਦੀ ਹੈ ਅੱਜ। ਤੇ ਸੱਤ ਸਾਲ ਪਹਿਲਾਂ ਮੈਂ ਜਦੋਂ ਇੱਥੇ ਆਇਆ ਸੀ, ਜੁਆਇਨ ਕਰਿਆ ਸੀ, ਉਦੋਂ ਬੱਚਾ ਸੀ ਇਹ, ਗਰਾਊਂਡ ਆਉਂਦਾ ਹੁੰਦਾ, ਬੜੀ ਮਿਹਨਤ ਕਰਦਾ ਸੀ। ਪਰ ਪਿਛਲੇ ਦੋ ਤਿੰਨ ਸਾਲਾਂ ਤੋਂ ਸਾਨੂੰ ਇਹ ਸੀਗਾ ਵੀ ਬੱਛੋਆਣੇ ਦੇ ਪੰਜ ਚਾਰ ਪਲੇਅਰ ਜਿਹੜੇ ਫੋਰਨ ਦੀ ਧਰਤੀ ਤੇ ਖੇਡਣ। ਸਾਡਾ ਉਹ ਸੁਪਨਾ ਪੂਰਾ ਹੋਇਆ, ਖੁਸ਼ੀ ਨੇ ਪੂਰਾ ਕਰਤਾ। ਹੋਰ ਜਿਹੜੇ ਸਾਡੇ ਪੰਜ ਚਾਰ ਪਲੇਅਰ ਹੈ, ਉਹ ਵੀ ਆਉਣ ਵਾਲੇ ਸਮੇਂ 'ਚ ਇੰਗਲੈਂਡ, ਕੈਨੇਡਾ, ਯੂਰਪ ਕੰਟਰੀਆਂ ਦੇ ਵਿੱਚ ਕਬੱਡੀ ਖੇਡਣਗੇ ਔਰ ਖੁਸ਼ੀ ਨੇ ਨੀਂਹ ਪੱਥਰ ਲਾਤਾ, ਬੱਛੋਆਣੇ ਦਾ ਨਾਂ ਜਿਹੜਾ ਦੁਨੀਆ ਤੇ ਚਮਕਾਤਾ। ਸਾਨੂੰ ਬੜਾ ਹੌਸਲਾ ਹੈ, ਸਾਡੀ ਇਹ ਖੁਰਾਕ ਹੈ, ਸਾਡੇ ਕੋਲੇ ਸਾਡਾ ਬੱਚਾ ਹੈ, ਸਾਡਾ ਚੇਲਾ ਹੈ, ਸਾਨੂੰ ਬੜੀ ਖੁਸ਼ੀ ਹੈ। ਸਾਰਾ ਨਗਰ ਖੜਾ ਹੈ ਇਸ ਟਾਈਮ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਕਿਰਪਾ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਔਰ ਉਹਨਾਂ ਦੇ ਅ, ਸ਼ਾਗਿਰਦ ਧੰਨ ਧੰਨ ਬਾਬਾ ਥੰਮਣ ਸਿੰਘ ਜੀ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਨਾਂ ਤੇ ਅਸੀਂ ਬੜਾ ਵੱਡਾ ਕੱਪ ਕਰਾਉਂਦੇ ਆ ਔਰ ਖੁਸ਼ੀ ਅਗਵਾਈ ਕਰਦਾ ਉਹਦੀ ਤੇ ਸਾਨੂੰ ਬੜਾ ਮਾਣ ਹੈ। ਸਾਡੇ ਕੋਲੇ ਪਹੁੰਚਿਆ ਸਾਡਾ ਬੱਚਾ, ਬਹੁਤ ਬਹੁਤ ਵਧਾਈ ਸਮੁੱਚੇ ਨਗਰ ਨੂੰ, ਸਾਰੇ ਇਲਾਕੇ ਨੂੰ, ਸਾਰੇ ਦੇਸ਼ ਨੂੰ, ਪੰਜਾਬੀ ਵਾਸੀ।
ਕੀ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਮੱਲਾਂ ਮਾਰਨ ਵਾਸਤੇ ਪਿੰਡ ਪਹੁੰਚੇ ਹੋ, ਕਿਸ ਤਰ੍ਹਾਂ ਦਾ ਤੁਹਾਡਾ ਕਬੱਡੀ ਦਾ ਜਿਹੜਾ ਅਹ, ਦੌਰਾ ਰਿਹਾ ਹੈਗਾ ਜੋ ਬਾਹਰਲੇ ਦੇਸ਼ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਿਲੋਂ ਧੰਨਵਾਦ ਕਰਦਾ ਜੀ ਆਪਣੇ ਪਿੰਡ ਨਾਲ, ਪਿੰਡ ਵਾਸੀਆਂ ਦਾ ਜੀ, ਜਿਨ੍ਹਾਂ ਨੇ ਆਪਾਂ ਨੂੰ ਖੇਡ ਕੇ ਨੂੰ ਇੰਨਾ ਮਾਣ ਸਨਮਾਨ ਦਿੱਤਾ ਜੀ ਤੇ ਵਧੀਆ ਰਿਹਾ ਜੀ।
ਕਿਹੜੇ ਕਿਹੜੇ ਦੇਸ਼ਾਂ ਨਾਲ ਤੁਹਾਡੇ ਮੈਚ ਵਗੈਰਾ ਹੋਏ ਨੇ?
ਮੈਂ ਜੀ ਇਟਲੀ ਨਾਲ ਜੀ, ਸਪੇਨ ਨਾਲ ਤੇ ਸਾਰੀਆਂ ਕੰਟਰੀਆਂ ਦੇ ਜੀ, ਨਾਰਵੇ, ਹਾਲੈਂਡ ਜੀ, ਇਹ ਟੀਮਾਂ ਨਾਲ ਸਾਰੀਆਂ ਨਾਲ ਹੀ ਮੈਚ ਹੋਏ।
ਕਿੰਨੇ ਲਗਭਗ ਖਿਡਾਰੀ ਇੱਥੇ ਪਹੁੰਚੇ ਸੀ ਇਸ ਜਿਹੜੇ ਗਰਾਊਂਡ ਦੇ ਵਿੱਚ?
ਲਗਭਗ ਜੀ ਸੱਠ ਵਾਂਗੂ ਹੈਗੇ ਸੀ।
ਤੇ ਤੁਹਾਡਾ ਅਗਲਾ ਨਿਸ਼ਾਨਾ ਕੀ ਹੈ ਜਿਹੜਾ ਵਿਦੇਸ਼ਾਂ ਦੀ ਧਰਤੀ ਕਿ- ਕਿਹੜੇ ਦੇਸ਼ ਦੇ ਜਾਣ ਦਾ ਕੋਈ ਟੂਰ ਦਾ ਪ੍ਰੋਗਰਾਮ?
ਵਾਹਿਗੁਰੂ ਸੁੱਖ ਰੱਖੇ ਜੀ, ਅੱਗੇ ਦੇਖਦੇ ਹਾਂ ਜੀ, ਹੋ ਸਕੇ ਆਸਟ੍ਰੇਲੀਆ ਆਸਟ੍ਰੂਲੀਆ ਖੇਡੀਏ ਜੀ ਗਾਂਹ।
ਜਿਹੜੇ ਨਵੇਂ ਨੌਜਵਾਨ ਨੇ ਇੱਕ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਚੰਗੀ ਮਿਹਨਤ ਕਰੋ ਜੀ, ਚੰਗੀ ਚੰਗੀ ਖੁਰਾਕ ਖਾਓ ਜੀ, ਹਾਂਜੀ, ਨਸ਼ੇ ਪੱਤੇ ਛੱਡੋ ਜੀ।
ਦੇ ਵਿੱਚ ਦੋ ਵਾਰ ਤੁਸੀਂ ਬੈਸਟ ਰਹੇ ਹੋ, ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਬੈਸਟ ਰਹੇ ਹੋ?
ਇੱਕ ਤਾਂ ਜੀ ਮੈਂ ਬਾਰਸਲੋਨਾ ਰਿਹਾ ਜੀ ਸਪੇਨ 'ਚ ਜੀ, ਇੱਕ ਵਲੈਂਸੀਆ ਜੀ, ਉਹ ਵੀ ਸਪੇਨ ਸੀ ਜੀ।
ਅ, ਕੈਂਠ ਤੁਸੀਂ ਨੇ ਕਿੱਥੇ ਜਿੱਤੇ ਬਾਈ?
ਮੈਂ ਬਾਰਸਲੋਨਾ ਜਿੱਤਿਆ ਜੀ ਕੈਂਠਾ ਜੀ।
ਅ, ਅੱਜ ਜਿਵੇਂ ਤੁਸੀਂ ਨੇ ਦੇਖਿਆ ਤੁਹਾਡਾ ਨਗਰ ਤੁਹਾਨੂੰ ਅ, ਪੂਰੀ ਖੁਸ਼ੀ ਦੀ ਲਹਿਰ ਆ ਉਹਨਾਂ ਦੇ ਵਿੱਚ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਈ ਦਿਲੋਂ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, ਆਪਣਾ ਇੰਨਾ ਮਾਣ ਸਨਮਾਨ ਕੀਤਾ ਬਈ, ਪਿੰਡ ਆਇਆਂ ਦਾ ਬਹੁਤ ਖੁਸ਼ੀ ਹੈ ਦਿਲੋਂ ਬਈ।